ਇਸ ਬੰਦੇ ਨੇ ਜਦੋਂ ਇਹ ਆਵਾਜ਼ ਚੁੱਕੀ ਹੈ, ਵੀਡੀਓ ਪਾਈ ਹੈ ਤੇ ਐਸਐਚਓ ਨੂੰ ਗਲੋਂ ਫੜਿਆ, ਤੈਨੂੰ ਗਲੋਂ ਫੜ ਕੇ ਇਹਨੂੰ ਕਹਿ ਰਿਹਾ ਵੀ ਤੂੰ ਇਹ ਵੀਡੀਓ ਕਿਉਂ ਪਾਈ, ਤੇਰੇ ਉੱਤੇ ਮੈਂ ਕੇਸ ਰਜਿਸਟਰਡ ਕਰ ਦੇਣਾ, ਇਹ ਫੇਕ ਵੀਡੀਓ ਹੈ। ਫੇਰ ਇਹਨੇ ਅੱਜ ਸਾਰਾ ਪਿੰਡ ਇਕੱਠਾ ਕੀਤਾ, ਸਾਰੇ ਪਿੰਡ ਨੇ ਦੁਹਾਈ ਦਿੱਤੀ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਹੈਗਾ। ਇਹਦੇ ਤੇ ਤੇ ਬਾਅਦ ਚੋਂ ਫੇਕ ਵੀਡੀਓ ਦਾ ਪਰਚਾ ਦਿਓ, ਅਫਵਾਹਾਂ ਉਡਾਉਣ ਵਾਲਾ ਪਰਚਾ ਹੁੰਦਾ ਨਾ, ਤੇ ਸੀਐਮ ਸਾਹਿਬ ਤੇ ਰੋਜ਼ ਉਡਾਉਂਦੇ ਨੇ ਯਾਰ। ਜੇ ਇਹਨੂੰ ਟੀਆਰਪੀ ਚਾਹੀਦੀ ਸੀ ਤੇ ਸੀਐਮ ਸਾਹਿਬ ਨੂੰ ਤੇ ਰੋਜ਼ ਹੀ ਟੀਆਰਪੀ ਚਾਹੀਦੀ ਹੈ, ਰੋਜ਼ ਹੀ ਨਵਾਂ ਮੁੱਦਾ ਚਾਹੀਦਾ। ਮਤਲਬ ਵੀ ਵੀਹ ਪਿੰਡ ਦੇ ਵਿੱਚ ਲੋਕਾਂ ਨੂੰ ਫੋਨ ਆਇਆ, ਭਾਊ ਖਲੋਤਾ, ਇਹਨਾਂ ਨੂੰ ਫੋਨ ਆ ਰਹੇ ਆ ਵੀ ਵੀਡੀਓ ਪਾਓ, ਸਾਡੇ ਪਿੰਡ ਦੇ ਵਿੱਚ ਨਸ਼ਾ ਨਹੀਂਗਾ। ਇਹਨਾਂ ਦੇ ਕਹਿਣ ਨਾਲ ਨਸ਼ਾ ਮੁੱਕ ਜਾਊਗਾ? ਪੁਲਿਸ ਦੇ ਕਹਿਣ ਨਾਲ ਵੀਡੀਓ ਪਾਉਣ ਨਾਲ ਨਸ਼ਾ ਮੁੱਕ ਜਾਊਗਾ? ਦੁਹਾਈ ਦੇ ਰਿਹਾ ਆਪਣੀ ਬੱਚੀ, ਮਤਲਬ ਚਾਰ ਸਾਲ ਦੀ ਬੱਚੀ ਉਹਨੇ ਹੱਥ ਦੇ ਵਿੱਚ ਫੜੀ ਆ ਤੇ ਉਹਨੂੰ ਲੈ, ਕਿਹੜਾ ਬੰਦਾ ਆਪ ਆਪਦੇ ਬੱਚੇ ਨੂੰ ਕੈਮਰੇ ਤੇ ਲਿਆਉਂਦਾ ਯਾਰ? ਮੈਂ ਤਾਂ ਨਹੀਂ ਅਜੇ ਤੱਕ ਲਿਆ। ਕਿਹੜਾ ਬੰਦਾ ਜਿਹੜਾ ਮਤਲਬ ਇੰਨਾ ਦੁਖੀ ਹੋ ਗਿਆ, ਉਹ ਕਹਿੰਦਾ ਮੇਰਾ ਪਰਿਵਾਰ ਹੈ, ਮੇਰੀ ਮਾਂ ਹੈ, ਮੇਰੀ ਵਾਈਫ ਹੈ ਨਾਲ, ਤੇ ਮੈਂ ਇੱਥੇ ਰਹਿਣਾ ਵਾਂ, ਮੇਰੇ ਮੇਰਾ ਟੱਬਰ ਤੇ ਬਚਾ ਲਓ। ਉਹ ਇਹ ਨਹੀਂ ਵੀ ਨਸ਼ਾ ਕਰਦਾ, ਹੁਣ ਉਹਨਾਂ ਦੇ ਘਰ ਕਿਉਂ ਨਹੀਂ ਢਾਏ ਜਾਂਦੇ? ਆਪਾਂ ਮੁਹਿੰਮ ਤੇ ਬੜੀ ਚਲਾਈ ਹੈ, ਆਪਾਂ ਉਹਨਾਂ ਦੇ ਘਰ ਕਿਉਂ ਨਹੀਂ ਢਾਉਂਦੇ? ਇੱਕ ਬੰਦੇ ਨੇ ਤੁਹਾਡਾ ਨਸ਼ਾ ਵਿਰੋਧੀ ਮੁਹਿੰਮ ਦਾ ਬੰਦਾ ਵੱਢ ਦਿੱਤਾ, ਤੁਹਾਡੀ ਨਸ਼ਾ ਯੁੱਧ ਨਸ਼ਿਆਂ ਵਿਰੋਧੀ ਫੂਕ ਹੀ ਕੱਢ ਕੇ ਰੱਖ ਦਿੱਤੀ ਯਾਰ, ਤੇ ਤੁਸੀਂ ਕਮਾਲ ਕਰਦੇ ਹੋ ਕਿ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਹੀ ਮਹਿਸੂਸ ਨਾ ਕਰੇ। ਮੈਂ ਤੇ ਤਾਂ ਚੱਲ ਕੇ ਇੱਥੇ ਆਇਆ, ਮੈਂ ਤੇ ਹਸਪਤਾਲ ਵੀ ਚਲੋ ਸਾਹਿਬੇ ਸੀਹਤ ਨੇ ਫੌਜੀ ਸਾਹਿਬ, ਮਤਲਬ ਉਹਨਾਂ ਦਾ ਇਲਾਜ ਵੀ, ਮੈਂ ਤੇ ਹੁਣ ਵੀ ਆਪਾਂ ਸਲਾਹ ਕਰਦੇ ਸੀ ਵੀ ਜੇ ਉਹਨਾਂ ਨੂੰ ਕਿਤੇ ਡੀਐਮਸੀ ਖੜਨ ਦੀ ਲੋੜ ਹੈ ਜਾਂ ਪੀਜੀਆਈ ਉੱਥੇ ਲੈ ਜਾਣਾ ਚਾਹੀਦਾ। ਸਮਾਜ 'ਚ ਨਸ਼ਾ ਵਿਕਦਾ, ਸਮਾਜ ਦੇ ਵਿੱਚ ਮਾਰੂ ਨਸ਼ਾ ਵਿਕਦਾ, ਸਮਾਜ 'ਚ ਕ੍ਰਾਈਮ ਹੁੰਦਾ, ਤੇ ਟੋਟਲ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ। ਤੁਹਾਡਾ ਕੰਮ ਹੈ ਉਹਨੂੰ ਰੋਕਣਾ, ਤੁਹਾਡੇ ਕੋਲ ਇੰਟੈਲੀਜੈਂਸ ਹੈ, ਤੁਹਾਡੇ ਕੋਲ ਪੁਲਿਸ ਹੈ, ਤੁਸੀਂ ਪੂਰੀ ਤਰ੍ਹਾਂ ਜ਼ਿੰਮੇਵਾਰ ਹੋ। ਅੱਜ ਵੀ ਆਪਾਂ ਸੀਐਮ ਸਾਹਿਬ ਦੀ ਸਟੇਟਮੈਂਟ ਹੁਣੇ ਮੈਂ ਅੰਦਰ ਬੈਠਾ ਸੁਣਦਾ ਸੀਗਾ ਵੀ ਇੱਕ ਪੋਸਟਰ ਲਾ ਦਿੱਤਾ ਫਿਰ ਕੀ ਹੈ, ਕਿਹਦਾ ਆਪਦਾ ਘਰ ਵੇਚਣ ਨੂੰ ਜੀ ਕਰਦਾ ਯਾਰ? ਉਹਨੇ ਸਾਰਾ ਪਿੰਡ ਕਿਹਾ ਵੇਚ ਦਿਓ, ਉਹਨੇ ਇਕੱਲੇ ਨੇ ਨਹੀਂ, ਅੱਜ ਸਾਰੇ ਪਿੰਡ ਦੇ ਇਕੱਠ ਨੇ ਦੱਸਿਆ ਵੀ ਜਾਓ ਅਸੀਂ ਪੋਸਟਰ ਸਹੀ ਲਾਇਆ, ਸਾਡਾ ਪਿੰਡ ਖਰੀਦ ਲਓ ਯਾਰ, ਅਸੀਂ ਇਸ ਨਰਕ ਚੋਂ ਨਿਕਲਣਾ ਚਾਹੁੰਦੇ ਹਾਂ। ਇਹ ਇਹ ਵੀ ਕਹਿਣ 'ਚ ਮੈਨੂੰ ਕੋਈ ਗੁਰੇਜ਼ ਨਹੀਂਗਾ ਕਿ ਜਿੱਥੇ ਜਿੱਥੇ ਵੀ ਪੁਲਿਸ ਥਾਣੇ ਨੇ, ਜਿੱਥੇ ਜਿੱਥੇ ਪੁਲਿਸ ਚੌਂਕੀਆਂ ਨੇ, ਉਹਨਾਂ ਇਲਾਕਿਆਂ 'ਚ ਨਸ਼ਾ ਵੱਧ ਜਿਹੜਾ ਵਿਕਦਾ ਵਾ, ਬਾਕੀ ਇਲਾਕਿਆਂ ਦੇ ਵਿੱਚ ਘੱਟ ਹੋਊਗਾ। ਇਹ ਹਾਲਾਤ ਜਿਹੜੇ ਪੰਜਾਬ ਦੇ ਬਣੇ ਪਏ ਨੇ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਗੌਰ ਕਿਹਨੇ ਕਰਨਾ? ਆਪਾਂ ਆਪਣੀ ਜ਼ਿੰਮੇਵਾਰੀ ਤੋਂ ਭੱਜੀ ਜਾਂਦੇ ਹਾਂ। ਮਤਲਬ ਅੱਜ ਜੇ ਇਸ ਬੰਦੇ ਨੂੰ ਕੁਝ ਹੋ ਜਾਂਦਾ ਤੇ ਫਿਰ ਇਹਦਾ ਕੌਣ ਜ਼ਿੰਮੇਵਾਰ ਹੈ ਯਾਰ? ਕਿ ਵਾਕਿਆ ਯਾਰ ਇਹਦੇ ਵਰਗੇ ਬਣੋ, ਅਸੀਂ ਵਾਕਿਆ ਜਿਹੜੇ ਨਸ਼ੇ ਜਿਹੜਾ ਯੋਧ ਆ, ਇਹਨਾਂ ਜਿਹੜੇ ਸਮਗਲਰ ਨੇ ਇਹਨਾਂ ਦੀ ਫੂਕ ਕੱਢਣੀ ਆ, ਇਹਨਾਂ ਨੂੰ ਮਸਲਣਾ ਵਾ। ਤੇ ਇਹੋ ਜਿਹੇ ਲੋਕਾਂ ਨੂੰ ਤੇ ਆਪ ਮੇਰਾ ਖਿਆਲ ਆ ਵੀ ਮੁੱਖ ਮੰਤਰੀ ਨੂੰ ਨਹੀਂ ਉਹਦੇ ਕੋਲ ਟਾਈਮ, ਉਹਨਾਂ ਨੂੰ ਆਪ ਬੁਲਾਉਣਾ ਚਾਹੀਦਾ ਵੀ ਕਾਕਾ ਤੂੰ ਬਹੁਤ ਵਧੀਆ ਕੀਤਾ, ਤੂੰ ਮੇਰੀ ਮੁਹਿੰਮ ਦਾ ਮਤਲਬ ਤੂੰ ਆਈਡਲ ਆ, ਤੂੰ ਉਹਦਾ ਹੀਰੋ ਆ, ਤੈਨੂੰ ਮੈਂ ਬ੍ਰਾਂਡ ਐਂਬੈਸਡਰ ਚੁਣਦਾ ਆਪਣੀ ਮੁਹਿੰਮ ਦਾ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਭਾਈ ਬਖਤੌਰ ਦੇ ਵਿੱਚ ਘਟਨਾ ਹੁੰਦੀ ਆ ਤੇ ਉਸ ਘਟਨਾ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਚਰਚਾ ਹੋ ਰਹੀ ਹੈ। ਅੱਜ ਉਸ ਨੌਜਵਾਨ ਦੇ ਘਰ ਮਨਦੀਪ ਸਿੰਘ ਮੰਨਾ ਆਏ ਨੇ, ਜਿਸ ਨੂੰ ਕੱਲ ਧਮਕੀਆਂ ਮਿਲੀਆਂ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਮੰਨਾ ਜੀ ਦੇ ਨਾਲ ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕੀ ਸੋਚਦੇ ਆ ਇਸ ਪੂਰੇ ਮਸਲੇ ਦੇ ਉੱਤੇ। ਅੰਮ੍ਰਿਤਸਰ ਤੋਂ ਬਠਿੰਡਾ ਖਾਸੀ ਵਾਟ ਪੈ ਜਾਂਦੀ ਹੈ, ਕੀ ਗੱਲ ਬਣੀ ਬਾਈ ਵੀ ਇਸ ਮੁੱਦੇ ਤੇ ਇੱਥੇ ਆਏ?
ਦੇਖੋ, ਨਵਰੀਤ, ਹਰ ਬੰਦੇ ਦੀ ਤਮੰਨਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ, ਪੰਜਾਬ ਖੁਸ਼ਹਾਲ ਹੋਣਾ ਚਾਹੀਦਾ, ਪੰਜਾਬ ਦੇ ਬੱਚੇ ਇੱਥੇ ਰਹਿਣੇ ਚਾਹੀਦੇ ਨੇ, ਪੰਜਾਬ ਦਾ ਨੌਜਵਾਨ ਇੱਥੇ ਰਹਿਣਾ ਚਾਹੀਦਾ। ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਅੱਜ ਤੋਂ ਮਹੀਨਾ ਪਹਿਲਾਂ, ਜਿਹਦੇ ਵਿੱਚ ਅਲਟੀਮੇਟਮ ਦਿੱਤਾ ਸੀਗਾ ਕਿ ਇਕੱਤੀ ਮਈ ਤੱਕ ਜਿਹੜਾ ਉਹ ਨਸ਼ਾ ਮੁਕਤ ਪੰਜਾਬ ਨੂੰ ਕਰ ਦਿੱਤਾ ਜਾਊਗਾ। ਮੈਂ ਐਡੇ ਵੱਡੇ ਅਫਸਰ ਨੂੰ ਕਹਿਣਾ ਨਹੀਂ ਚਾਹੁੰਦਾ, ਡੀਜੀਪੀ ਸਾਹਿਬ ਦਾ ਰੁਤਬਾ ਬਹੁਤ ਵੱਡਾ, ਮੈਨੂੰ ਨਹੀਂ ਪਤਾ ਉਹਨਾਂ ਸਟੇਟਮੈਂਟ ਕਿਉਂ ਦਿੱਤੀ, ਕਿਹਦੇ ਕਹਿਣ ਦੇ ਉੱਤੇ ਦਿੱਤੀ। ਇਹ ਸਟੇਟਮੈਂਟ ਹੀ ਫੇਕ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਹੋ ਸਕਦਾ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ 'ਚ ਨਸ਼ਾ ਜਿਹੜਾ ਇਹ ਮਾਰੂ ਨਸ਼ਾ, ਇਹਨੂੰ ਖਤਮ ਕਰਨ ਦੀਆਂ ਗੱਲਾਂ ਕਰੋ, ਇਹ ਘੱਟ ਜਾਣਾ ਚਾਹੀਦਾ ਵਾ, ਇਹ ਬਹੁਤ ਘੱਟ ਮਾਤਰਾ, ਮੈਂ ਨਹੀਂ ਕਹਿੰਦਾ ਹੋਣਾ ਹੀ ਨਹੀਂ ਚਾਹੀਦਾ, ਪਰ ਇਹ ਤੁਸੀਂ ਬਹੁਤ ਬਹੁਤ ਐਡਵਾਂਸ ਮੁਲਕਾਂ ਦੇ ਵਿੱਚ ਵੀ ਚਲੇ ਜਾਓ ਨਾ, ਜਿੰਨਾ ਕੋਲ ਬਹੁਤ ਵੱਡੀ ਟੈਕਨੀਕ ਹੈ, ਤੇ ਮੇਰੇ ਖਿਆਲ ਨਸ਼ਾ ਉੱਥੇ ਵੀ ਨਹੀਂ ਖਤਮ ਹੁੰਦਾ, ਅੱਜ ਤੱਕ ਨਹੀਂ ਹੋਇਆ। ਮੈਂ ਸਰਕਾਰ ਨੂੰ ਬਾਰ-ਬਾਰ ਇੱਕ ਬੇਨਤੀ ਕੀਤੀ ਕਿ ਪੰਜਾਬ ਦਾ ਨੌਜਵਾਨ ਬਹੁਤ ਬੇਰੁਜ਼ਗਾਰ ਹੈ, ਬਹੁਤ ਡਿਪਰੈਸ਼ਨ ਦੇ ਵਿੱਚ ਹੈ, ਜਿੰਨਾ ਚਿਰ ਉਹਨੂੰ ਕੰਮਕਾਰ ਨਹੀਂ ਮਿਲਦਾ, ਜਿੰਨਾ ਚਿਰ ਉਹ ਆਹਰੇ ਨਹੀਂ ਲੱਗਦਾ, ਪੰਜਾਬ 'ਚੋਂ ਨਸ਼ਾ ਨਹੀਂ ਖਤਮ ਹੋ ਸਕਦਾ। ਉਦੋਂ ਵੀ ਮੈਂ ਕਿਹਾ ਸੀਗਾ ਕਿ ਇਕੱਤੀ ਮਈ ਨੂੰ ਪੁੱਛਾਂਗੇ। ਉਦੋਂ ਇਹਨਾਂ ਦੀ ਸਟੇਟਮੈਂਟ ਸੀਗੀ ਕਿ ਅੱਜ ਤੋਂ ਬਾਅਦ ਕਿਸੇ ਇਲਾਕੇ 'ਚ ਨਸ਼ਾ ਵਿਕਿਆ ਤੇ ਵੱਡੇ ਅਫਸਰ ਜਿਹੜੇ ਜ਼ਿਲ੍ਹਾ ਪੁਲਿਸ ਮੁਖੀ ਹੋਣਗੇ ਉਹਨਾਂ ਦੇ ਉੱਤੇ ਕਾਰਵਾਈ ਹੋਊਗੀ। ਅੱਜ ਕਿੰਨੀ ਤਰੀਕ? ਤਿੰਨ ਹੋ ਗਈ ਹੈ। ਕਿੰਨੇ ਕੁ ਪੁਲਿਸ ਮੁਖੀ ਜਿਹੜੇ ਮਤਲਬ ਉਹ ਸਸਪੈਂਡ ਕੀਤੇ ਗਏ, ਕਿੰਨੇ ਕੁ ਪੁਲਿਸ ਮੁਖੀ ਜਿਹੜੇ ਉਹ ਘਰ ਨੂੰ ਤੋਰੇ ਗਏ, ਮੈਨੂੰ ਦੱਸਿਆ ਤੇ ਜਾਵੇ। ਇਹ ਤੀਜੀ ਮੀਟਿੰਗ ਸੀ, ਮੈਂ ਦੂਜੀ 'ਚ ਵੀ ਵਾਹ ਕੱਢੀ ਸੀ ਇਹਨਾਂ ਦੀ। ਸਟਾਰਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਜਦੋਂ ਮੁੱਖ ਮੰਤਰੀ ਬਣਦੇ ਨੇ ਭਗਵੰਤ ਮਾਨ ਜੀ, ਉਦੋਂ ਵੀ ਇੱਕ ਮੀਟਿੰਗ ਹੁੰਦੀ ਕਿ ਅੱਜ ਤੋਂ ਬਾਅਦ ਅਫਸਰ ਜ਼ਿੰਮੇਵਾਰ ਹੋਣਗੇ। ਦੋ ਸਾਲ ਤੋਂ ਬਾਅਦ ਉਹ ਮੀਟਿੰਗ ਨਹੀਂ ਹੁੰਦੀ। ਦੋ ਸਾਲ ਪਹਿਲਾਂ, ਆ ਛੇ ਕੁ ਮਹੀਨੇ ਪਹਿਲਾਂ ਵੀ ਉਹ ਮੀਟਿੰਗ ਹੋਈ ਸੀ ਵੀ ਅੱਜ ਤੋਂ ਬਾਅਦ ਅਫਸਰ ਜ਼ਿੰਮੇਵਾਰ ਹੋਣਗੇ, ਤੇ ਮੈਂ ਕਿਹਾ ਇਹ ਤੀਜੀ ਹੈ, ਸਸਪੈਂਡ ਕਿਸੇ ਨੇ ਨਹੀਂ ਹੋਣਾ, ਥੱਲੇ ਹੀ ਗਾਜ ਡਿੱਗਣੀ ਹੈ। ਅੱਜ ਜਿਹੜੇ ਮੈਂ ਪਿੰਡ ਦੇ ਵਿੱਚ ਆਇਆ, ਦੋ ਸਵਾ ਦੋ ਸੌ ਕਿਲੋਮੀਟਰ ਹੈ, ਮੈਂ ਸਵੇਰੇ ਲਖਵੀਰ ਹੈ ਮੇਰੇ ਨਾਲ ਖੜਾ ਸਿੱਧੂ, ਇਹਦੀ ਸਵੇਰੇ ਬੱਚਾ ਹੱਥ 'ਚ ਫੜ ਕੇ, ਚਾਰ ਮਹੀਨੇ ਦੀ ਬੱਚੀ ਹੈ ਤੇਰੀ, ਉਹਨੂੰ ਹੱਥ 'ਚ ਫੜ ਕੇ ਰੋਂਦੇ ਦੀ ਜਿਹੜੀ ਮਤਲਬ ਵੀਡੀਓ ਇਹਨੇ ਪਾਈ ਵੀ ਮੈਨੂੰ ਖਤਰਾ ਹੈ, ਮੈਂ ਨਸ਼ਿਆਂ ਦੇ ਖਿਲਾਫ ਜਿਹੜੀ ਆਵਾਜ਼ ਚੁੱਕੀ ਹੈ, ਮੈਨੂੰ ਮਤਲਬ ਉਸ ਮਾਫੀਆ ਤੋਂ ਖਤਰਾ, ਉਹਨਾਂ ਲੋਕਾਂ ਤੋਂ ਖਤਰਾ, ਸਾਡੇ ਪਿੰਡ ਦਾ ਉਹਨੇ ਬੰਦਾ ਜਿਹੜਾ ਵੱਢ ਦਿੱਤਾ। ਤੇ ਮੈਂ ਅੱਜ ਕੋਸ਼ਿਸ਼ ਕੀਤੀ ਵੀ ਉੱਥੇ ਜਾ ਕੇ ਜਿਹੜਾ ਹਸਪਤਾਲ ਫੌਜੀ ਸਾਹਿਬ ਪਏ ਨੇ, ਅੱਜ ਤੋਂ ਮੇਰਾ ਖਿਆਲ ਵੀ ਜਦੋਂ ਆ ਜੰਗ ਵਾਲਾ ਮਾਹੌਲ ਸੀਗਾ, ਸਰਕਾਰ ਕਹਿੰਦੀ ਸੀ ਫੌਜ ਸਾਡੇ ਲਈ ਰੱਬ ਹੈ, ਉਹ ਸੂਬੇਦਾਰ ਜਿਹੜਾ ਰਣਬੀਰ ਸਿੰਘ, ਰਣਬੀਰ ਹੀ ਹੈ ਨਾ ਜੀ ਉਹਨਾਂ ਦਾ ਨਾਂ, ਰਣਬੀਰ ਸਿੰਘ ਸੂਬੇਦਾਰ ਰਿਟਾਇਰ ਹੈ ਯਾਰ, ਉਹਨੂੰ ਨਸ਼ਾ ਮਾਫੀਆ ਨੇ ਵੱਢ ਦਿੱਤਾ ਕਿਉਂਕਿ ਉਹ ਨਸ਼ਾ ਵਿਰੋਧੀ ਕਮੇਟੀ ਦੇ ਵਿੱਚ ਸੀਗਾ ਔਰ ਉਹ ਹਸਪਤਾਲ 'ਚ ਪਿਆ, ਦੋਵੇਂ ਲੱਤਾਂ ਉਹਦੀਆਂ ਬੁਰੀ ਤਰ੍ਹਾਂ ਵੱਢੀਆਂ ਨੇ, ਹੱਡੀਆਂ ਦੇ ਟੋਟੇ ਆਪਾਂ ਬਾਹਰ ਵੇਖੇ ਲਿਫਾਫਿਆਂ 'ਚ ਉਹਨਾਂ ਦੇ ਘਰਦਿਆਂ ਕੋਲ, ਉਹਨਾਂ ਦਾ ਬੱਚਾ ਚੌਦਾਂ ਪੰਦਰਾਂ ਸਾਲ ਦਾ ਹੈ, ਸੋਲਾਂ ਸਾਲ ਦਾ ਮੇਰੇ ਖਿਆਲ ਗਿਆਰ੍ਹਵੀਂ ਬਾਰ੍ਹਵੀਂ ਉਹਨੇ ਕੀਤੀ ਹੈ, ਉਹਦੀਆਂ ਲੱਤਾਂ ਤੱਕ ਵੱਢ ਦਿੱਤੀਆਂ ਗਈਆਂ। ਔਰ ਇਹ ਵੀ ਬੰਦਾ ਜਿਹੜਾ ਲਖਵੀਰ ਹੈ ਨਸ਼ਾ ਵਿਰੋਧੀ ਕਮੇਟੀ ਦੇ ਵਿੱਚ ਹੈ, ਇਹ ਪਹਿਲਾਂ ਵੀ ਨਸ਼ੇ ਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰਦਾ ਰਿਹਾ। ਜਿਸ ਦਿਨ ਫੌਜੀ ਸਾਹਿਬ ਨੂੰ ਸੱਟਾਂ ਲੱਗਦੀਆਂ ਨੇ, ਲੋਕ ਇਹਨੂੰ ਕਹਿੰਦੇ ਨੇ ਵੀ ਯਾਰ ਇਹ ਅੱਤ ਹੋ ਗਈ।
ਪਰ ਪਰ ਗੱਲ ਇਹ 'ਚ ਵੀ ਇੱਕ ਹੋਰ ਹੈ, ਮੇਰੀ ਇਸ ਬੰਦੇ ਨੂੰ ਲੈ ਕੇ ਇੱਕ ਹੀ ਹੈ ਇਸ ਬੰਦੇ ਨੇ ਹਾਈਲਾਈਟ ਕਰਿਆ। ਜੇ ਮੁੰਡਾ ਹਾਈਲਾਈਟ ਨਾ ਕਰਦਾ ਇਸ ਗੱਲ ਨੂੰ, ਸੋਸ਼ਲ ਮੀਡੀਆ ਤੇ ਨਾ ਪਾਉਂਦਾ, ਮੈਨੂੰ ਨਹੀਂ ਲੱਗਦਾ ਸੀ ਇਹ ਪੰਜਾਬ ਦੇ ਵਿੱਚ ਮਸਲਾ ਬਣਨਾ। ਪਰ ਕੀ ਮੁੱਦੇ ਚੱਕਣਾ, ਇਹਨੇ ਮੁੱਦਾ ਹੀ ਚੱਕਿਆ, ਗੁਨਾਹ ਹੈ ਇੱਥੇ ਕੋਈ?
ਮੈਂ ਮੈਂ ਉਸ ਗੱਲ ਤੇ ਵੀ ਬਾਅਦ ਚ ਆਉਣ ਲੱਗਾ, ਆਪਾਂ ਸਾਰੀਆਂ ਗੱਲਾਂ ਕਰਦੇ ਹਾਂ। ਪਹਿਲਾਂ ਲੋਕਾਂ ਨੂੰ ਇਹ ਜਾਣਨਾ ਜ਼ਰੂਰੀ ਹੈ ਵੀ ਇਹ ਮੁੱਦਾ ਕੀ ਹੈ ਜਿਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਹੁਣ ਵੀ ਪੁਲਿਸ ਆਉਂਦੀ ਹੈ ਵੀ ਵੀਡੀਓ ਨਾ ਪਾਓ, ਮੀਡੀਆ ਵਾਲੇ ਨਾ ਸੱਦੋ, ਨਾ ਵੀਡੀਓ ਪਾਉਂਦਾ, ਨਾ ਇਹ ਮਤਲਬ ਮੁੱਦਾ ਚੁੱਕਿਆ ਜਾਂਦਾ ਤੇ ਕਿੰਨੇ ਸਾਲ ਰਣਬੀਰ ਸਿੰਘ ਫੌਜੀ ਸਾਹਿਬ ਦਾ ਪਤਾ ਲੈਣਾ ਸੀਗਾ, ਕਿੱਥੇ ਉਹ ਮਸਲਾ ਚੁੱਕਿਆ ਜਾਣਾ ਸੀ, ਕਿੱਥੇ ਐਸਐਚਓ ਲਾਈਨ ਹਾਜ਼ਰ ਹੋਣਾ ਸੀਗਾ। ਸੋ ਇਹੋ ਜਿਹੇ ਲੋਕਾਂ ਨੂੰ ਤੇ ਸਨਮਾਨਿਤ ਕਰਨਾ ਚਾਹੀਦਾ। ਆਪਾਂ ਜਿਹੜੇ ਬੰਦੇ ਸ਼ਰਾਬ ਨਾਲ ਮਰਦੇ ਉਹਨਾਂ ਨੂੰ ਦਸ ਦਸ ਲੱਖ ਰੁਪਈਆ ਦਿੰਦੇ ਹਾਂ। ਜਿਹੜੀਆਂ ਨਸ਼ਾ ਵਿਰੋਧੀ ਕਮੇਟੀਆਂ ਜਿਹੜੀਆਂ ਟੀਮਾਂ ਚਲਾਉਂਦੀਆਂ ਨੇ, ਆਪਦਾ ਤੇਲ ਫੂਕਦੀਆਂ ਨੇ, ਆਪਦੇ ਖਤਰਾ ਮੁੱਲ ਲੈਂਦੀਆਂ ਨੇ, ਸਨਮਾਨ ਤੇ ਉਹਨਾਂ ਦਾ ਬਣਦਾ ਯਾਰ, ਮਾਲੀ ਸਹਾਇਤਾ ਤੇ ਉਹਨਾਂ ਲੋਕਾਂ ਦੀ ਬਣਦੀ ਹੈ। ਔਰ ਮੈਂ ਦੱਸਣਾ ਚਾਹੁੰਦਾ ਵੀ ਲੋਕਾਂ ਨੂੰ, ਆਮ ਪੰਜਾਬ ਦੀ ਜਨਤਾ ਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਹੈ ਕਿ ਯੁੱਧ ਮੁੱਦਿਆਂ ਦੇ ਵਿਰੁੱਧ ਹੈ, ਵੀ ਸਾਡੇ ਖਿਲਾਫ ਆਵਾਜ਼ ਹੀ ਨਾ ਚੁੱਕੋ, ਸਾਡੇ ਖਿਲਾਫ ਬੋਲਣਾ ਹੀ ਨਹੀਂ। ਮੈਂ ਆਹ ਸਾਰਾ ਦੱਸਣ ਲੱਗਾ ਕਿ ਇਹ ਲਖਬੀਰ ਨੂੰ ਜਦੋਂ ਪਿੰਡ ਚੋਂ ਫੋਨ ਆਉਂਦੇ ਨੇ ਵੀ ਬੜੀ ਬੁਰੀ ਤਰ੍ਹਾਂ ਤੁਹਾਡੇ ਨਸ਼ਾ ਵਿਰੋਧੀ ਕਮੇਟੀ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਵੱਢ ਦਿੱਤਾ ਗਿਆ, ਉਹਨਾਂ ਦੀਆਂ ਲੱਤਾਂ ਵੱਢ ਦਿੱਤੀਆਂ ਗਈਆਂ, ਹਸਪਤਾਲ ਦੇ ਵਿੱਚ ਉਹ ਜੇਰੇ ਇਲਾਜ ਨੇ, ਤੇ ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਖਲੋਣਾ ਚਾਹੀਦਾ। ਕੋਈ ਪਿੰਡ ਦੇ ਵਿੱਚ ਇੰਨਾ ਸਹਿਮ ਸੀਗਾ, ਕੋਈ ਬੋਲਣ ਲਈ ਤਿਆਰ ਨਹੀਂ ਸੀਗਾ। ਔਰ
ਮੈਂ ਮੈਂ ਕੱਲ੍ਹ ਮੈਂ ਮੈਂ ਹੀ ਇੰਟਰਵਿਊ ਕਰੀ ਆ ਲਖਬੀਰ ਨਾਲ, ਮੈਨੂੰ ਲੱਗਦਾ ਲਖਬੀਰ ਇਕੱਲਾ ਬੰਦਾ ਸੀ ਪਿੰਡ 'ਚ ਜਿਹੜਾ ਬੋਲਿਆ।
ਔਰ ਇਸ ਬੰਦੇ ਨੇ ਜਦੋਂ ਇਹ ਆਵਾਜ਼ ਚੁੱਕੀ ਹੈ, ਵੀਡੀਓ ਪਾਈ ਹੈ, ਤੇ ਐਸਐਚਓ ਨੂੰ ਗਲੋਂ ਫੜਿਆ, ਤੈਨੂੰ ਗਲੋਂ ਫੜ ਕੇ ਇਹਨੂੰ ਕਹਿ ਰਿਹਾ ਵੀ ਤੂੰ ਇਹ ਵੀਡੀਓ ਕਿਉਂ ਪਾਈ, ਤੇਰੇ ਉੱਤੇ ਮੈਂ ਕੇਸ ਰਜਿਸਟਰਡ ਕਰ ਦੇਣਾ, ਇਹ ਫੇਕ ਵੀਡੀਓ ਹੈ। ਫੇਰ ਇਹਨੇ ਅੱਜ ਸਾਰਾ ਪਿੰਡ ਇਕੱਠਾ ਕੀਤਾ, ਸਾਰੇ ਪਿੰਡ ਨੇ ਦੁਹਾਈ ਦਿੱਤੀ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਹੈਗਾ। ਦੂਜੀ ਰਹੀ ਫੇਕ ਗੱਲ ਵਾਲੀ, ਇਹਦੇ ਤੇ ਤੇ ਬਾਅਦ ਚੋਂ ਫੇਕ ਵੀਡੀਓ ਦਾ ਪਰਚਾ ਦਿਓ, ਅਫਵਾਹਾਂ ਉਡਾਉਣ ਵਾਲਾ ਪਰਚਾ ਹੁੰਦਾ ਨਾ, ਤੇ ਸੀਐਮ ਸਾਹਿਬ ਤੇ ਰੋਜ਼ ਉਡਾਉਂਦੇ ਨੇ ਯਾਰ। ਜੇ ਇਹਨੂੰ ਟੀਆਰਪੀ ਚਾਹੀਦੀ ਸੀ ਤੇ ਸੀਐਮ ਸਾਹਿਬ ਨੂੰ ਤੇ ਰੋਜ਼ ਹੀ ਟੀਆਰਪੀ ਚਾਹੀਦੀ ਹੈ, ਰੋਜ਼ ਹੀ ਨਵਾਂ ਮੁੱਦਾ ਚਾਹੀਦਾ। ਮਤਲਬ ਉਹ ਬਣਨ ਦੀ ਕੋਸ਼ਿਸ਼ ਕਰਦੇ ਨੇ, ਜਿਸ ਤਰ੍ਹਾਂ ਉਹ ਨਾਇਕ ਫਿਲਮ ਦੇ ਵਿੱਚ ਨਹੀਂ ਅਨਿਲ ਕਪੂਰ ਸੀਗਾ ਵੀ ਮੌਕੇ ਦੇ ਉੱਤੇ ਰਿਜ਼ਲਟ, ਉਹ ਫਿਲਮਾਂ ਨੇ, ਹਕੀਕਤ ਦੇ ਵਿੱਚ ਉਹ ਕੁਝ ਨਹੀਂ ਹੈਗਾ। ਮਤਲਬ ਉਸ ਤਰੀਕੇ ਸਰਕਾਰਾਂ ਨਹੀਂ ਚੱਲਦੀਆਂ। ਆਪਾਂ ਮਹਾਰਾਜ ਵਾਲਾ ਵੀ ਇੱਕ ਕੇਸ ਵੇਖਿਆ ਸੀ, ਮੁੜ ਕੇ ਉਹ ਲੋਕ ਕੋਰਟ ਦੇ ਵਿੱਚੋਂ ਹੀ ਜ਼ਮਾਨਤ ਲੈ ਕੇ ਆ ਗਏ, ਉਹ ਤੋਂ ਕੇਸ ਦਾ ਬਣਨਾ ਵੀ ਕੁਝ ਨਹੀਂ। ਇਸ ਤਰੀਕੇ ਜਿਹੜੀ ਸਰਕਾਰ ਨਹੀਂ ਚੱਲ ਸਕਦੀ। ਔਰ ਉਸ ਤੋਂ ਬਾਅਦ ਐਸਐਚਓ ਨੂੰ ਧਮਕੀਆਂ ਲਾਉਂਦਾ ਰਿਹਾ, ਐਸਐਚਓ ਨੂੰ ਵੀਡੀਓ ਡਿਲੀਟ ਕਰਨ ਲਈ ਕਹਿੰਦਾ ਰਿਹਾ। ਇਹ ਯੁੱਧ ਹੈ ਨਸ਼ਿਆਂ ਦੇ ਵਿਰੁੱਧ। ਜੇ ਸੱਚ 'ਚ ਤੁਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਉਣਾ ਚਾਹੁੰਦੇ ਹੋ ਤੇ ਲੋਕਾਂ ਦੀ ਰਾਏ ਲਓ, ਲੋਕਾਂ ਕੋਲੋਂ ਹਕੀਕਤ ਜਾਣੋ, ਨਾ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਕੋਲੋਂ ਵੀਡੀਓ ਬਣਾਓ, ਲੋਕਾਂ ਕੋਲੋਂ ਬਣਾਓ। ਇੱਥੇ ਮੇਰਾ ਖਿਆਲ ਵੀ ਵੀਹ ਪਿੰਡ ਦੇ ਵਿੱਚ ਲੋਕਾਂ ਨੂੰ ਫੋਨ ਆਏ ਆ, ਭਾਊ ਖਲੋਤਾ, ਇਹਨਾਂ ਨੂੰ ਫੋਨ ਆ ਰਹੇ ਆ ਵੀ ਵੀਡੀਓ ਪਾਓ, ਸਾਡੇ ਪਿੰਡ ਦੇ ਵਿੱਚ ਨਸ਼ਾ ਨਹੀਂਗਾ। ਇਹਨਾਂ ਦੇ ਕਹਿਣ ਨਾਲ ਨਸ਼ਾ ਮੁੱਕ ਜਾਊਗਾ? ਪੁਲਿਸ ਦੇ ਕਹਿਣ ਨਾਲ ਵੀਡੀਓ ਪਾਉਣ ਨਾਲ ਨਸ਼ਾ ਮੁੱਕ ਜਾਊਗਾ?
ਪਰ ਮੈਨੂੰ ਐਂ ਤਾਂ ਦੱਸੋ, ਲਾਈਨ ਹਾਜ਼ਰ ਆਰਾਮ ਕਰਨਾ ਹੁੰਦਾ ਹੈ ਕਿ ਕੋਈ ਸਜ਼ਾ ਹੁੰਦੀ ਹੈ?
ਮੈਂ ਤੇ ਅੱਗੇ ਵੀ ਕਿਹਾ ਕਿ ਜਿਹੜੇ ਸਾਡੇ ਉੱਥੇ ਉਹ ਸਤਾਈ ਬੰਦੇ ਮਰੇ ਨੇ ਸ਼ਰਾਬ ਪੀ ਕੇ, ਜਿਹੜੀਆਂ ਮੌਤਾਂ ਹੋਈਆਂ ਨੇ, ਤਿੰਨ ਉਸ ਤੋਂ ਬਾਅਦ ਲੁਧਿਆਣੇ ਮਰ ਗਏ। ਮੌਤ ਤੇ ਇੱਕ ਨਹੀਂ ਮਾਨ ਹੁੰਦੀ ਯਾਰ, ਉਹਦੇ ਤੋਂ ਹੀ ਸਬਕ ਸਿੱਖ ਲੈਣਾ ਚਾਹੀਦਾ। ਉੱਥੇ ਵੀ ਡੀਐਸਪੀ ਇੱਕ ਜਿਹੜਾ ਉਹ ਸਸਪੈਂਡ ਕੀਤਾ, ਉਹਦੇ ਨਾਲ ਨਾਲ ਇੱਕ ਐਕਸਾਈਜ਼ ਵਾਲਾ ਸਸਪੈਂਡ ਕੀਤਾ ਐਸਐਚਓ। ਇਹ ਇਹਨਾਂ ਦਾ ਜਿਹੜਾ ਪੀਰੀਅਡ ਹੁੰਦਾ ਨਾ, ਇੰਜੋਏ ਕਰਨ ਵਾਲਾ ਪੀਰੀਅਡ ਹੁੰਦਾ, ਤਨਖਾਹ ਅੱਧੀ ਮਿਲੀ ਜਾਣੀ ਹੈ, ਅੱਧੀ ਬਾਅਦ ਚੋਂ ਮਿਲ ਜਾਣੀ ਹੈ। ਇੱਕ ਸੌ ਵੀਹ ਬੰਦੇ ਮਰੇ ਸੀਗੇ ਸ਼ਰਾਬ ਪੀ ਕੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ, ਉਹ ਬੰਦੇ ਸਸਪੈਂਡ ਹੋਏ, ਅੱਜ ਉਹ ਡਿਊਟੀਆਂ ਤੇ ਨੇ, ਪ੍ਰਮੋਟ ਵੀ ਹੋ ਗਏ। ਉੱਧਰ ਮੈਂ ਲਿਸਟ ਦਿੱਤੀ ਇਹਨਾਂ ਨੂੰ, ਜਿਹੜੇ ਡਿਵੀਜ਼ਨਲ ਕਮਿਸ਼ਨਰ ਸੀਗੇ, ਉਹਨਾਂ ਨੇ ਇੱਕ ਰਿਪੋਰਟ ਜਾਰੀ ਕੀਤੀ ਵੀ ਆਹ ਬੰਦੇ ਵਿੱਚ ਇਹਦੇ ਦੋਸ਼ੀ ਨੇ, ਤੇ ਉਸ ਤੋਂ ਬਾਅਦ ਉਹ ਪ੍ਰਮੋਟ ਵੀ ਹੋ ਜਾਂਦੇ ਨੇ। ਇਹ ਸਸਪੈਂਡ ਕਰਨਾ ਜਾਂ ਲਾਈਨ ਹਾਜ਼ਰ ਕਰਨਾ, ਇਹ ਇੰਜੋਏ ਕਰਨ ਵਾਲਾ ਪੀਰੀਅਡ ਹੈ। ਜਦੋਂ ਬੰਦੇ ਦੁਹਾਈ ਦੇ ਰਹੇ ਆ, ਵੱਢਣ ਤੋਂ ਬਾਅਦ ਉਸ ਬੰਦੇ ਨੂੰ ਉਹ ਪਿਸਟਲ ਲੈ ਕੇ ਆਪਣੀਆਂ ਰੀਲਾਂ ਪਾਉਂਦੇ ਫਿਰਦੇ ਨੇ। ਉਹ ਸ਼ਰੇਆਮ ਪਿੰਡ ਦੇ ਵਿੱਚ ਕਹਿ ਕੇ ਗਏ ਨੇ ਵੀ ਅਸੀਂ ਵੀਹ ਹਜ਼ਾਰ ਰੁਪਈਆ ਜਿਹੜਾ ਮਹੀਨਾ ਥਾਣੇ ਦੇ ਵਿੱਚ ਦਿੰਨੇ ਆ, ਸਾਡਾ ਉੱਥੇ ਮਹੀਨਾ ਹਫਤਾ ਚੱਲਦਾ ਵਾ, ਚਾਰ ਵਾਰੀ ਮਹੀਨਾ ਦਿੰਨੇ ਮਹੀਨੇ ਦੇ ਵਿੱਚ ਅਸੀਂ, ਵੀ ਹਫਤਾ ਵੀਹ ਹਜ਼ਾਰ ਹੋਇਆ ਤੇ ਅੱਸੀ ਹਜ਼ਾਰ ਰੁਪਈਆ ਅਸੀਂ ਦੇ ਰਹੇ ਆ, ਤੇ ਉੱਥੇ ਪਿੰਡ ਵਾਲੇ ਸੇਫ ਕਿੱਥੋਂ? ਅੱਜ ਮੈਂ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਆ, ਤੁਸੀਂ ਵੇਖਿਆ ਇਕੱਲਾ ਹੀ ਘਰ ਹੈ ਇਹਦਾ ਖੇਤਾਂ ਦੇ ਵਿੱਚ, ਉਸ ਤੋਂ ਬਾਅਦ ਵੀ ਇਹਨੂੰ ਖਤਰਾ। ਮਤਲਬ ਜੇ ਇਹਨੂੰ ਆਪਾਂ ਕਹਿ ਦਈਏ ਨਾ ਵੀ ਵੀ ਗੋਂਗਲੂਆਂ ਤੋਂ ਮਿੱਟੀ ਝਾੜਨੀ ਆ, ਵੀ ਲਖਵੀਰ ਤੂੰ ਲਾਇਸੈਂਸ ਲੈ ਲਾ, ਤੂੰ ਹਥਿਆਰ ਲੈ ਲਾ, ਮੁੜ ਕੇ ਇਹਦਾ ਹਥਿਆਰ ਇਹਦੇ ਉੱਤੇ ਪਾਉਣਗੇ। ਮੈਂ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਮੈਂ ਡੀਆਈ ਸਾਹਿਬ ਨੂੰ ਵੀ ਫੋਨ ਕਰਨੇ ਆ ਵੀ ਕਮ ਸੇ ਕਮ ਜਿੰਨਾ ਚਿਰ ਇਹ ਸਾਰਾ ਮਸਲਾ ਸੁਲਟਦਾ ਨਹੀਂਗਾ, ਸੁਲਝਦਾ ਨਹੀਂਗਾ, ਇਹਨੂੰ ਇੱਕ ਅੱਧਾ ਬੰਦਾ ਹੀ ਸੁਰੱਖਿਆ ਵਾਸਤੇ ਪ੍ਰਦਾਨ ਕੀਤਾ ਜਾਵੇ। ਜਿਹੜੇ ਬੰਦੇ ਸ਼ਰੇਆਮ ਫੌਜੀ ਦੀਆਂ, ਐਡਾ ਤਾਕਤਵਰ ਹੈ ਸਪੋਰਟਸਮੈਨ ਉਹ ਫੌਜੀ ਜਿਨ੍ਹਾਂ ਨੂੰ ਆਪਾਂ ਮਿਲ ਕੇ ਆਏ ਆ, ਉਹਦੀਆਂ ਲੱਤਾਂ ਵੱਢ ਸਕਦੇ ਨੇ। ਇਕੱਲਾ ਘਰ ਹੈ, ਚਾਰ ਮਹੀਨੇ ਦੀ ਬੱਚੀ ਲੈ ਕੇ ਯਾਰ ਉਹਦੀ ਵੀਡੀਓ ਪਾ ਰਿਹਾ, ਹੋਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਸੌ ਸੌ ਤੁਸੀਂ ਗਨਮੈਨ ਆਪ ਲਈ ਫਿਰਦੇ ਹੋ, ਪੰਜਾਹ ਪੰਜਾਹ ਤੁਹਾਡੇ ਗਾਂਹ ਐਮਐਲਏ ਲਈ ਫਿਰਦੇ, ਮੰਤਰੀ ਲਈ ਫਿਰਦੇ ਨੇ। ਤੇ ਜਿਹੜੇ ਬੰਦੇ ਵਾਕਿਆ ਹੀ ਨਸ਼ਿਆਂ ਦੇ ਖਿਲਾਫ ਲੜਨਾ ਚਾਹੁੰਦੇ ਆ, ਜਿਹੜੇ ਬੰਦੇ ਵਾਕਿਆ ਯੁੱਧ ਚਲਾਉਣਾ ਚਾਹੁੰਦੇ ਆ ਨਸ਼ਿਆਂ ਦੇ ਵਿਰੁੱਧ, ਉਹਨਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਤੇ ਕਰੋ, ਉਹਨਾਂ ਨੂੰ ਤੇ ਕੁਛ ਨਾ ਕੁਛ ਮਤਲਬ। ਹਾਂਜੀ
ਅੱਜ ਤੁਸੀਂ ਸੀਐਮ ਸਾਹਿਬ ਦੀ ਸ਼ਾਇਦ ਪ੍ਰੈਸ ਕਾਨਫਰੰਸ ਬਹੁਤ ਲੋਕਾਂ ਨੇ ਵੀ ਦੇਖੀ ਹੋਊ, ਤੁਸੀਂ ਵੀ ਦੇਖੀ ਹੋਊ।
ਜੀ।
ਇੱਕ ਸਵਾਲ ਕਰਦੀ ਆ ਰਿਪੋਰਟਰ ਕੁੜੀ ਵੀ ਪਿੰਡਾਂ ਦੇ ਵਿੱਚ ਬੋਰਡ ਲੱਗ ਰਹੇ ਆ ਜੀ ਵੀ ਪਿੰਡ ਵਿਕਾਊ ਆ।
ਜੀ ਜੀ।
ਸੀਐਮ ਸਾਹਿਬ ਕਹਿੰਦੇ ਇਹ ਕਿਹੜਾ ਫਿਰ ਅਸੀਂ ਅਸੀਂ ਵਿਕਾਉਣੇ ਆ।
ਮੈਂ
ਇਹ ਵਿੱਚੋਂ ਉਹਨਾਂ ਦੇ ਹਾਲਾਂਕਿ ਪੂਰਾ ਬਿਆਨ ਆ, ਲੋਕ ਉਹ ਵੀ ਸੁਣ ਲੈਣ, ਪਰ ਵਿੱਚ ਇੱਕ ਲਾਈਨ ਆ ਵੀ ਹੈ ਵੀ ਕਿਹੜਾ ਅਸੀਂ ਵਿਕਾਉਣੇ ਆ। ਪਹਿਲਾਂ ਜਦੋਂ ਸ਼ਰਾਬ ਨਾਲ ਬੰਦੇ ਮਰੇ ਸੀ ਉਦੋਂ ਵੀ ਇੱਕ ਮੰਤਰੀ ਦਾ ਬਿਆਨ ਸੀ ਵੀ ਕਿਹੜਾ ਅਸੀਂ ਵੇਚਦੇ ਆ ਇਹ ਨਜਾਇਜ਼ ਸ਼ਰਾਬ, ਅਸੀਂ ਤਾਂ ਠੇਕਿਆਂ ਤੇ ਵੇਚਦੇ ਹਾਂ।
ਤੇ ਨਵਰੀਤ, ਜਦੋਂ ਸ਼ਰਾਬ ਪੀ ਕੇ ਬੰਦੇ ਮਰੇ ਸੀ ਉਦੋਂ ਅਮਨ ਅਰੋੜਾ ਹੋਣਾਂ ਇੱਕ ਬਿਆਨ ਦਿੱਤਾ ਸੀ ਕਿ ਇਹ ਲੋਕ ਠੇਕਿਆਂ ਤੋਂ ਲੈ ਕੇ ਪੀਣ। ਕੱਲਾ ਇਹ ਨਹੀਂ, ਮੈਂ ਉਹਨਾਂ ਨੂੰ ਦੱਸਿਆ ਸੀ ਕਿ ਜ਼ਿੰਮੇਵਾਰੀ ਤੁਹਾਡੀ ਬਣਦੀ ਆ। ਤੁਹਾਡੇ ਵਰਗਾ ਪੜ੍ਹਿਆ ਲਿਖਿਆ ਬੰਦਾ ਵੀ ਜੇ ਇਹੋ ਜਿਹੀ ਗੱਲ ਕਰੇ ਤੇ ਉਹਨੂੰ ਮੈਂ ਬੇਵਕੂਫੀ ਕਹੂੰਗਾ। ਸਮਾਜ 'ਚ ਨਸ਼ਾ ਵਿਕਦਾ, ਸਮਾਜ ਦੇ ਵਿੱਚ ਮਾਰੂ ਨਸ਼ਾ ਵਿਕਦਾ, ਸਮਾਜ 'ਚ ਕ੍ਰਾਈਮ ਹੁੰਦਾ, ਤੇ ਟੋਟਲ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ। ਤੁਹਾਡਾ ਕੰਮ ਹੈ ਉਹਨੂੰ ਰੋਕਣਾ। ਤੁਹਾਡੇ ਕੋਲ ਇੰਟੈਲੀਜੈਂਸ ਹੈ, ਤੁਹਾਡੇ ਕੋਲ ਪੁਲਿਸ ਹੈ, ਤੁਸੀਂ ਪੂਰੀ ਤਰ੍ਹਾਂ ਜ਼ਿੰਮੇਵਾਰ ਹੋ। ਅੱਜ ਵੀ ਆਪਾਂ ਸੀਐਮ ਸਾਹਿਬ ਦੀ ਸਟੇਟਮੈਂਟ ਹੁਣੇ ਮੈਂ ਅੰਦਰ ਬੈਠਾ ਸੁਣਦਾ ਸੀਗਾ ਵੀ ਇੱਕ ਪੋਸਟਰ ਲਾ ਦਿੱਤਾ ਫਿਰ ਕੀ ਹੈ, ਕਿਹਦਾ ਆਪਦਾ ਘਰ ਵੇਚਣ ਨੂੰ ਜੀ ਕਰਦਾ ਯਾਰ? ਉਹਨੇ ਸਾਰਾ ਪਿੰਡ ਕਿਹਾ ਵੇਚ ਦਿਓ, ਉਹਨੇ ਇਕੱਲੇ ਨੇ ਨਹੀਂ, ਅੱਜ ਸਾਰੇ ਪਿੰਡ ਦੇ ਇਕੱਠ ਨੇ ਦੱਸਿਆ ਵੀ ਜਾਓ ਅਸੀਂ ਪੋਸਟਰ ਸਹੀ ਲਾਇਆ, ਸਾਡਾ ਪਿੰਡ ਖਰੀਦ ਲਓ ਯਾਰ, ਅਸੀਂ ਇਸ ਨਰਕ ਚੋਂ ਨਿਕਲਣਾ ਚਾਹੁੰਦੇ ਹਾਂ। ਹੋਰ ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਉਹ ਕਹਿੰਦੇ ਇੱਕ ਪੋਸਟਰ ਦੇ ਨਾਲ ਕੀ ਹੁੰਦਾ ਵਾ, ਅਸੀਂ ਕਿਹੜਾ ਨਸ਼ਾ ਆਪ ਦਿੱਤਾ ਵਾ? ਤੁਸੀਂ ਮੁੱਖ ਮੰਤਰੀ ਹੋ ਯਾਰ, ਤੁਸੀਂ ਚੌਂਕੀਦਾਰ ਹੋ ਪੰਜਾਬ ਦੇ, ਤੁਸੀਂ ਕਸਟੋਡੀਅਨ ਹੋ, ਤੁਹਾਡੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ ਵੀ ਪੰਜਾਬ ਦੇ ਵਿੱਚ ਕੋਈ ਨਜਾਇਜ਼ ਮੌਤ ਹੁੰਦੀ ਆ, ਪੰਜਾਬ ਦੇ ਵਿੱਚ ਇੱਥੋਂ ਤੱਕ ਕਿ ਕੋਈ ਐਕਸੀਡੈਂਟਲ ਮੌਤ ਹੁੰਦੀ ਆ, ਉਹ ਵੀ ਜ਼ਿੰਮੇਵਾਰੀ ਨਿਰੋਲ ਤੁਹਾਡੀ ਬਣਦੀ ਆ। ਜੇ ਕੋਈ ਸੜਕ ਨਹੀਂ ਠੀਕ, ਜੇ ਸੜਕ ਦੇ ਉੱਤੇ ਟੋਇਆ ਕਿਤੋਂ ਕੋਈ ਬੱਚੇ ਨੂੰ ਸੱਟ ਲੱਗਦੀ ਆ, ਉਹ ਟੋਟਲ ਜ਼ਿੰਮੇਵਾਰੀ ਮੁੱਖ ਮੰਤਰੀ ਤੇ ਤੇ ਸਰਕਾਰ ਦੀ ਬਣਨੀ ਚਾਹੀਦੀ ਆ, ਵਿਭਾਗ ਦੀ ਬਣਨੀ ਚਾਹੀਦੀ ਆ। ਜਦੋਂ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਹੀ ਭੱਜਣਾ ਸ਼ੁਰੂ ਕਰ ਦਿੱਤਾ, ਜਦੋਂ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਹੀ ਨਹੀਂ ਚਾਹੁੰਦੇ, ਫਿਰ ਇੱਥੋਂ ਤੱਕ ਜੰਗਲ ਰਾਜ ਹੈ।
ਫੌਜੀ ਸਾਹਿਬ ਦਾ ਆਪਾਂ ਪਤਾ ਲਿਆ, ਐਫ ਆਈ ਆਰ ਲੈਣ ਲਈ ਉਹਨਾਂ ਨੂੰ ਕਿੰਨੀ ਜੱਦੋ-ਜਹਿਦ ਕਰਨੀ ਪਈ। ਜਿਹੜੇ ਬੰਦੇ ਨੇ ਐਫ ਆਈ ਆਰ ਦਰਜ ਕਰਾਈ ਹੈ, ਉਹਨੂੰ ਤੁਸੀਂ ਐਫ ਆਈ ਆਰ ਵੀ ਨਾ ਦਿਓ ਯਾਰ, ਉਹਨੂੰ ਐਮ ਐਲ ਆਰ ਵੀ ਨਾ ਕੱਟ ਕੇ ਦਿਓ। ਮਤਲਬ ਤੁਸੀਂ ਇਹ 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 ਤੋਂ ਵੱਧ ਨਰਕ ਹੀ ਹੋ ਸਕਦਾ ਤੇ ਇਹ ਤੋਂ ਵੱਧ ਇਹੋ ਜਿਹਾ ਰਾਜ ਤੇ ਕੋਰੀਆ ਦੇ ਵਿੱਚ ਵੀ ਨਹੀਂ ਹੋ ਸਕਦਾ ਵੀ ਯਾਰ ਉਹ ਜਿੱਥੇ ਉਹ ਮਤਲਬ ਮਰਜ਼ੀ ਨਾਲ ਚੱਲਦਾ ਹੈ, ਮਰਜ਼ੀ ਨਾਲ ਜਿਹਨੂੰ ਮਰਜ਼ੀ ਮਾਰ ਸਕਦਾ। ਉਸ ਤੋਂ ਵੀ ਗੰਦਾ ਰਾਜ ਆਪਾਂ ਦੇਣ ਆ। ਜੇ ਮੇਰੇ ਕਾਗਜ਼ਾਂ ਦੇ ਉੱਤੇ, ਮੇਰੀ ਸਟੇਟਮੈਂਟ ਦੇ ਉੱਤੇ ਪਰਚਾ ਦਰਜ ਹੋਇਆ ਤੇ ਮੈਨੂੰ ਸਭ ਤੋਂ ਪਹਿਲਾਂ ਐਫ ਆਈ ਆਰ ਪਹੁੰਚਣੀ ਚਾਹੀਦੀ। ਇੱਥੇ ਹੁੰਦਾ ਕੀ ਆ ਵੀ ਦੋਸ਼ੀਆਂ ਨੂੰ ਪਹਿਲਾਂ ਪਹੁੰਚਦੀ ਹੈ ਵੀ ਭਾਈ ਆਹ ਤੁਹਾਡੇ ਖਿਲਾਫ ਹੈ, ਇਹਦੇ ਬਦਲੇ ਤੁਸੀਂ ਆਪਣੇ ਵਕੀਲ ਨੂੰ ਦੱਸੋ, ਇਹਦੀ ਕੋਈ ਬੇਲ ਕਰਾ ਲਓ, ਰਾਹ ਸਾਫ਼ ਕੀਤੇ ਜਾਂਦੇ ਨੇ। ਔਰ ਮੈਂ ਇੱਥੋਂ ਤੱਕ ਇਹ ਇਹ ਵੀ ਕਹਿਣ 'ਚ ਮੈਨੂੰ ਕੋਈ ਗੁਰੇਜ਼ ਨਹੀਂਗਾ ਕਿ ਜਿੱਥੇ ਜਿੱਥੇ ਵੀ ਪੁਲਿਸ ਥਾਣੇ ਨੇ, ਜਿੱਥੇ ਜਿੱਥੇ ਪੁਲਿਸ ਚੌਂਕੀਆਂ ਨੇ, ਉਹਨਾਂ ਇਲਾਕਿਆਂ 'ਚ ਨਸ਼ਾ ਵੱਧ ਜਿਹੜਾ ਵਿਕਦਾ ਵਾ, ਬਾਕੀ ਇਲਾਕਿਆਂ ਦੇ ਵਿੱਚ ਘੱਟ ਹੋਊਗਾ। ਇਹ ਹਾਲਾਤ ਜਿਹੜੇ ਪੰਜਾਬ ਦੇ ਬਣੇ ਪਏ ਨੇ, ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਗੌਰ ਕਿਹਨੇ ਕਰਨਾ? ਆਪਾਂ ਆਪਣੀ ਜ਼ਿੰਮੇਵਾਰੀ ਤੋਂ ਭੱਜੀ ਜਾਂਦੇ ਹਾਂ। ਮਤਲਬ ਅੱਜ ਜੇ ਇਸ ਬੰਦੇ ਨੂੰ ਕੁਝ ਹੋ ਜਾਂਦਾ ਤੇ ਫਿਰ ਇਹਦਾ ਕੌਣ ਜ਼ਿੰਮੇਵਾਰ ਹੈ ਯਾਰ? ਇੰਨੀ ਤੁਹਾਡੇ ਕੋਲ ਫੋਰਸ ਹੈ, ਉਹ ਦਵਾਈ ਦੇ ਰਿਹਾ ਆਪਣੀ ਬੱਚੀ, ਮਤਲਬ ਚਾਰ ਸਾਲ ਦੀ ਬੱਚੀ ਉਹਨੇ ਹੱਥ ਦੇ ਵਿੱਚ ਫੜੀ ਆ ਤੇ ਉਹਨੂੰ ਲੈ, ਕਿਹੜਾ ਬੰਦਾ ਆਪ ਆਪਦੇ ਬੱਚੇ ਨੂੰ ਕੈਮਰੇ ਤੇ ਲਿਆਉਂਦਾ ਯਾਰ? ਮੈਂ ਤਾਂ ਨਹੀਂ ਅਜੇ ਤੱਕ ਲਿਆ। ਕਿਹੜਾ ਬੰਦਾ ਜਿਹੜਾ ਮਤਲਬ ਇੰਨਾ ਦੁਖੀ ਹੋ ਗਿਆ, ਉਹ ਕਹਿੰਦਾ ਮੇਰਾ ਪਰਿਵਾਰ ਹੈ, ਮੇਰੀ ਮਾਂ ਹੈ, ਮੇਰੀ ਵਾਈਫ ਹੈ ਨਾਲ, ਤੇ ਮੈਂ ਇੱਥੇ ਰਹਿਣਾ ਵਾਂ, ਮੇਰੇ ਮੇਰਾ ਟੱਬਰ ਤੇ ਬਚਾ ਲਓ। ਉਹ ਇਹ ਨਹੀਂ ਵੀ ਨਸ਼ਾ ਕਰਦਾ, ਹੁਣ ਉਹਨਾਂ ਦੇ ਘਰ ਕਿਉਂ ਨਹੀਂ ਢਾਏ ਜਾਂਦੇ? ਆਪਾਂ ਮੁਹਿੰਮ ਤੇ ਬੜੀ ਚਲਾਈ ਹੈ, ਆਪਾਂ ਉਹਨਾਂ ਦੇ ਘਰ ਕਿਉਂ ਨਹੀਂ ਢਾਉਂਦੇ? ਮੈਂ ਨਾ ਇੱਕ ਅੱਜ ਸਪੈਸ਼ਲ ਇਹਦੇ ਉੱਤੇ ਉਹ ਬਾਬਾ ਨਜਮੀ ਦੀ ਨਾ ਸਵੇਰੇ ਇੱਕ ਨਜ਼ਮ ਸੁਣਦਾ ਸੀਗਾ ਮੈਂ, ਉਹ ਸਾਰੀ ਅੱਜ ਪੰਜਾਬ ਦੇ ਹਾਲਾਤਾਂ ਤੇ ਢੁੱਕਦੀ ਹੈ। ਜੇ ਤੁਸੀਂ ਕਹੋ ਤਾਂ ਮੈਂ ਸੁਣਾਵਾਂ ਤੁਹਾਨੂੰ ਉਹਦੇ ਉੱਤੇ। ਬਾਬਾ ਨਜਮੀ ਕਹਿੰਦੇ ਆ ਵੀ ਸ਼ੀਸ਼ੇ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ, ਸ਼ੀਸ਼ੇ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭ ਰਹੇ ਨੇ ਝੱਲੇ ਵਰਕੇ ਪਾੜੀ ਜਾਂਦੇ ਨੇ, ਉਹਨਾਂ ਦਾ ਵੀ ਤੂੰਹੀਓ ਰੱਬ ਹੈ, ਅੱਜ ਇਹਦਾ ਜਵਾਬ ਤੇ ਦੇ, ਈਦਾਂ ਵੱਲ ਵੀ ਜਿਹੜੇ ਕਰਨ ਦਿਹਾੜੀ ਜਾਂਦੇ ਨੇ, ਜਿਨ੍ਹਾਂ ਦੇ ਗਲ ਲੀਰਾਂ ਪਈਆਂ ਉਹਨਾਂ ਵੱਲ ਤੱਕਦੇ ਨਹੀਂ, ਕਬਰਾਂ ਉੱਤੇ ਤਿੱਲੇ ਜਿਹੜੀਆਂ ਚਾਦਰਾਂ ਚਾੜੀ ਜਾਂਦੇ ਨੇ। ਮਤਲਬ ਟੋਟਲ ਪੰਜਾਬ ਦੇ ਹਾਲਾਤਾਂ ਤੇ ਢੁੱਕਦੀ ਆ। ਰੱਸੀ ਕਿੱਥੋਂ ਤੀਕ ਕਰੇਗਾ ਢਿੱਲੀ ਉਹਨਾਂ ਲੋਕਾਂ ਦੀ ਜਿਹੜੇ ਇੱਕ ਹਵੇਲੀ ਬਦਲੇ ਝੁੱਗੀਆਂ ਸਾੜੀ ਜਾਂਦੇ ਨੇ। ਸ਼ੀਸ਼ੇ ਉੱਤੇ ਮਲੇ ਸਿਆਹੀਆਂ ਹੱਕ ਹੈ ਮੇਰੇ ਦੁਸ਼ਮਣ ਦਾ, ਸੱਜਣਾ ਨੂੰ ਕੀ ਬਣੀਆਂ ਮੇਰੇ ਫੁੱਲ ਲਤਾੜੀ ਜਾਂਦੇ ਨੇ। ਚਾਲੋ ਬਾਬਾ ਨਜਮੀ ਆਪਣੇ ਪਿੰਡਾਂ ਨੂੰ ਮੂੰਹ ਕਰ ਲਈਏ, ਸ਼ਹਿਰਾਂ ਦੇ ਵਸਨੀਕ ਤੇ ਆਪਣੇ ਸ਼ਹਿਰ ਉਜਾੜੀ ਜਾਂਦੇ ਨੇ। ਆਪਾਂ ਨਿੱਕੇ ਨਿੱਕੇ ਘਰ ਢਾਹ ਰਹੇ ਹਾਂ ਛੋਟੇ ਛੋਟੇ ਸਮਗਲਰਾਂ ਦੇ, ਜਿਹੜੇ ਆਲੇ ਦੁਆਲੇ ਆ ਪਿੰਡਾਂ ਦੇ ਵਿੱਚ ਸਪਲਾਈ ਕਰਦੇ ਨੇ, ਉਹ ਦੱਸਦੇ ਨੇ ਵੀ ਇਹ ਪਰਿਵਾਰ ਅੱਜ ਦਾ ਕੰਮ ਨਹੀਂ ਕਰਨ ਡਿਆ, ਜਿਨ੍ਹਾਂ ਨੇ ਵੱਢਿਆ ਇਹਨਾਂ ਦੇ ਘਰ ਤੇ ਹੁਣ ਸ਼ਾਮ ਤੱਕ ਢੱਠ ਜਾਣੇ ਚਾਹੀਦੇ ਸੀਗੇ। ਬਾਕੀ ਜਿਹੜੇ ਘਰ ਢਾਏ ਨੇ ਉਹਨਾਂ ਨੂੰ ਕਿਹੜਾ ਸਜ਼ਾਵਾਂ ਹੋਈਆਂ ਕੋਰਟ ਦੇ ਵਿੱਚ, ਜਿਹੜੇ ਤੁਸੀਂ ਘਰ ਢਾਏ ਕੇਸ ਹੀ ਚੱਲਦੇ ਆ ਨਾ ਉਹਨਾਂ ਦੇ। ਇੱਕ ਬੰਦੇ ਨੇ ਤੁਹਾਡਾ ਨਸ਼ਾ ਵਿਰੋਧੀ ਮੁਹਿੰਮ ਦਾ ਬੰਦਾ ਵੱਢ ਦਿੱਤਾ, ਤੁਹਾਡੀ ਨਸ਼ਾ yudh nashya virudh ਦੀ ਫੂਕ ਹੀ ਕੱਢ ਕੇ ਰੱਖ ਦਿੱਤੀ ਯਾਰ, ਤੇ ਤੁਸੀਂ ਕਮਾਲ ਕਰਦੇ ਹੋ ਵੀ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਹੀ ਮਹਿਸੂਸ ਨਾ ਕਰੇ। ਮੈਂ ਤੇ ਤਾਂ ਚੱਲ ਕੇ ਇੱਥੇ ਆਇਆ, ਮੈਂ ਤੇ ਹਸਪਤਾਲ ਵੀ ਚਲੋ ਸਾਹਿਬੇ ਸੀਅਤ ਨੇ ਫੌਜੀ ਸਾਹਿਬ, ਮਤਲਬ ਉਹਨਾਂ ਦਾ ਇਲਾਜ ਵੀ, ਮੈਂ ਤੇ ਹੁਣ ਵੀ ਆਪਾਂ ਸਲਾਹ ਕਰਦੇ ਸੀ ਵੀ ਜੇ ਉਹਨਾਂ ਨੂੰ ਕਿਤੇ ਡੀ ਐਮ ਸੀ ਖੜਨ ਦੀ ਲੋੜ ਹੈ ਜਾਂ ਪੀ ਜੀ ਆਈ।
ਉੱਥੇ ਲੈ ਜਾਣਾ ਚਾਹੀਦਾ। ਇਹੋ ਜਿਹੇ ਲੋਕਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਜੇ ਵਾਕਿਆ ਹੀ ਤੁਹਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ। ਆਪਾਂ ਸਿਰਫ ਅਖਬਾਰਾਂ ਦੇ ਵਿੱਚ ਆਪਾਂ ਟੀ ਆਰ ਪੀ ਲਈ, ਮੈਂ ਅੱਜ ਦੀ ਤਰੀਕ 'ਚ ਕਹਿੰਦਾ ਚਲੋ ਇਹ ਬੰਦਾ ਬੋਲਦਾ ਹਨਾ, ਇਹਦੇ ਉੱਤੇ ਦੋਸ਼ ਐਸ ਐਚ ਓ ਆਂਦਾ ਟੀ ਆਰ ਪੀ ਲਈ ਬੋਲਦਾ, ਤੈਨੂੰ ਇਹ ਆਂਦਾ ਇਹ। ਮੈਂ ਇੱਕ ਗੱਲ ਕਹਿੰਦਾ, ਕਿਹੜਾ ਬੰਦਾ ਟੀ ਆਰ ਪੀ ਨਹੀਂ ਚਾਹੁੰਦਾ ਯਾਰ? ਮੈਂ ਨਹੀਂ ਚਾਹੁੰਦਾ, ਤੁਸੀਂ ਨਹੀਂ ਚਾਹੁੰਦੇ, ਸੀ ਸੀ ਐਮ ਸਾਹਿਬ ਨਹੀਂ ਚਾਹੁੰਦੇ।
ਸਰਕਾਰ ਚਾਹੁੰਦੀ ਹੈ ਸਭ ਤੋਂ ਵੱਧ।
ਟੀ ਆਰ ਪੀ ਇਹ ਨਹੀਂ ਹੁੰਦੀ ਵੀ ਮੈਨੂੰ ਇਹਦੇ ਤੋਂ ਪੈਸੇ ਆਉਣੇ ਚਾਹੀਦੇ ਆ, ਟੀ ਆਰ ਪੀ ਇਹ ਵੀ ਹੋਣੀ ਚਾਹੀਦੀ ਆ ਵੀ ਮੈਂ ਸਮਾਜ ਦੀ ਆਵਾਜ਼ ਚੁੱਕੀ ਯਾਰ, ਹਜ਼ਾਰ ਬੰਦਾ ਮੇਰੀ ਸਿਫਤ ਕਰਦਾ। ਅਸੀਂ ਸੀਸਾਂ ਵੀ ਲੈਣੀਆਂ ਲੋਕਾਂ ਦੀਆਂ, ਹਰ ਬੰਦੇ ਦੀ ਆਪਣੀ ਮਨਸ਼ਾ, ਕੋਈ ਪੈਸੇ ਆ, ਕਿਸੇ ਦੀ ਸੋਚ ਵੀ ਮੈਂ ਆਪਣੀ ਸ਼ੋਭਾ, ਮੈਂ ਆਪਦਾ ਦਾਇਰਾ ਵਧਾਉਣਾ, ਮੈਂ ਲੋਕਾਂ ਦੇ ਹੱਕ ਸੱਚ ਲਈ ਖਲੋਣਾ। ਕਿਹੜਾ ਬੰਦਾ ਸਮਾਜ ਦੇ ਵਿੱਚ ਮੈਨੂੰ ਅੱਜ ਦੱਸ ਦਿਓ, ਚੋਰ ਤੋਂ ਸਾਧ ਤੱਕ ਤੇ ਪੀਐਨ ਤੋਂ ਪ੍ਰਧਾਨ ਮੰਤਰੀ ਤੱਕ ਕਿਹੜਾ ਬੰਦਾ ਟੀ ਆਰ ਪੀ ਨਹੀਂ ਚਾਹੁੰਦਾ? ਮੋਦੀ ਸਾਹਿਬ ਟੀ ਆਰ ਪੀ ਨਹੀਂ ਚਾਹੁੰਦੇ, ਭਗਵੰਤ ਮਾਨ ਟੀ ਆਰ ਪੀ ਨਹੀਂ ਚਾਹੁੰਦਾ? ਕੱਲਾ ਕੱਲਾ ਆਪਾਂ ਤੇ ਫਲੱਸ਼ਾਂ ਦੇ ਉੱਤੇ ਸਕੂਲਾਂ ਦੇ ਉੱਤੇ ਆਪਣੇ ਉਹ ਬੋਰਡ ਲਾਈ ਫਿਰਦੇ ਆ, ਆਪਾਂ ਟੀ ਆਰ ਪੀ ਨਹੀਂ ਚਾਹੁੰਦੇ। ਤੇ ਫਿਰ ਕੀ ਆ ਯਾਰ, ਉਹਨੇ ਟੀ ਆਰ ਪੀ ਚੰਗੇ ਕੰਮ ਲਈ ਚਾਹੀ ਆ ਨਾ, ਜੋ ਟੀ ਆਰ ਪੀ ਵੀ ਚਾਹੁੰਦਾ ਹੋਵੇ ਤੇ ਉਹਨੇ ਕਿਹੜਾ ਵੀ ਕਿਸੇ ਕੁੜੀਆਂ ਨੂੰ ਛੇੜ ਕਰਕੇ ਟੀ ਆਰ ਪੀ ਚਾਹੀ ਵੀ ਮੇਰੀ ਰੀਲ ਜਿਹੜੀ ਚੱਲ ਜਾਣੀ, ਉਹਨੇ ਕਿਹੜਾ ਕੋਈ ਗੰਦ ਘੋਲਿਆ ਫੇਸਬੁੱਕ ਦੇ ਉੱਤੇ ਜਾਂ ਯੂਟਿਊਬ ਦੇ ਉੱਤੇ, ਫਿਰ ਕੀ ਟੀ ਆਰ ਪੀ ਚਾਹੁੰਦਾ? ਮੈਂ ਤਾਂ ਚਾਹੁੰਦਾ, ਹਰ ਬੰਦਾ ਚਾਹੁੰਦਾ ਯਾਰ ਵੀ ਮੇਰੀ ਸ਼ੋਭਾ ਹੋਣੀ ਚਾਹੀਦੀ ਆ, ਦਸ ਲੋਕ ਕਿਤੇ ਮੇਰੀ ਪਿੱਠ ਮਗਰੋਂ ਵੀ ਪਿੱਠ ਪਿੱਛੇ ਖਲੋਤੇ ਹੋਣ ਤੇ ਮੇਰੀ ਸ਼ੋਭਾ ਕਰਨ, ਕੌਣ ਨਹੀਂ ਚਾਹੁੰਦਾ ਯਾਰ? ਆਪਾਂ ਸਿਰਫ ਐਵੇਂ ਹਵਾ 'ਚ ਗੱਲਾਂ ਕਰੀ ਜਾਂਦੇ ਆ। ਉਹਨੂੰ ਸ਼ਾਬਾਸ਼ ਦਿਓ, ਉਹਦਾ ਚੈਨਲ ਜੇ ਉਹ ਆਪਣੇ ਨਾਂ ਦੇ ਉੱਤੇ ਪੇਜ ਚਲਾਇਆ ਤੇ ਤੁਹਾਨੂੰ ਆਪਣੇ ਆਮ ਆਦਮੀ ਪਾਰਟੀ ਦੇ ਪੇਜਾਂ ਦੇ ਉੱਤੇ ਉਹਨੂੰ ਸ਼ੇਅਰ ਕਰਨਾ ਚਾਹੀਦਾ ਕਿ ਵਾਕਿਆ ਯਾਰ ਇਹਦੇ ਵਰਗੇ ਬਣੋ। ਅਸੀਂ ਵਾਕਿਆ ਜਿਹੜੇ ਨਸ਼ੇ ਜਿਹੜਾ ਯੋਧੇ ਆ, ਇਹਨਾਂ ਜਿਹੜੇ ਸਮਗਲਰ ਨੇ ਇਹਨਾਂ ਦੀ ਫੂਕ ਕੱਢਣੀ ਆ, ਇਹਨਾਂ ਨੂੰ ਮਸਲਣਾ ਵਾ। ਤੇ ਇਹੋ ਜਿਹੇ ਲੋਕਾਂ ਨੂੰ ਤੇ ਆਪ ਮੇਰਾ ਖਿਆਲ ਆ ਵੀ ਮੁੱਖ ਮੰਤਰੀ ਨੂੰ ਨਹੀਂ ਉਹਦੇ ਕੋਲ ਟਾਈਮ, ਉਹਨਾਂ ਨੂੰ ਆਪ ਬੁਲਾਉਣਾ ਚਾਹੀਦਾ ਵੀ ਕਾਕਾ ਤੂੰ ਬਹੁਤ ਵਧੀਆ ਕੀਤਾ, ਤੂੰ ਮੇਰੀ ਮੁਹਿੰਮ ਦਾ ਮਤਲਬ ਤੂੰ ਆਈਡਲ ਆ, ਤੂੰ ਉਹਦਾ ਹੀਰੋ ਆ, ਤੈਨੂੰ ਮੈਂ ਬ੍ਰਾਂਡ ਐਂਬੈਸਡਰ ਚੁਣਦਾ ਆਪਣੀ ਮੁਹਿੰਮ ਦਾ। ਫਿਰ ਤੇ ਆਪਾਂ ਸਮਝਦੇ ਵੀ ਨਸ਼ਾ ਜਿਹੜਾ ਤੁਹਾਡਾ ਯੁੱਧ ਆ ਜਿਹੜਾ ਨਸ਼ਿਆਂ ਦੇ ਵਿਰੁੱਧ ਆ, ਅੱਜ ਤੱਕ ਇਕੱਤੀ ਮਈ ਲੰਘ ਗਈ, ਕਿਹਨੂੰ ਦੱਸੋ ਸਸਪੈਂਡ ਕੀਤਾ? ਮੈਂ ਤੇ ਪੁੱਛਦਾ, ਸਵਾਲ ਕਰਦਾ, ਦੱਸੋ ਮੈਨੂੰ ਕਿਸੇ ਨੂੰ ਸਸਪੈਂਡ ਕੀਤਾ, ਕਿਸੇ ਵੱਡੇ ਅਫਸਰ ਨੂੰ ਫਾਇਲ ਆਇਆ? ਜੇ ਥੱਲੇ ਕੋ ਪੈਸੇ ਲੈਂਦਾ, ਉੱਤੇ ਕਿਸੇ ਕੋ ਪੈਸੇ ਨਹੀਂ ਜਾਂਦੇ। ਮੈਂ ਤੁਹਾਨੂੰ ਆਪਣੇ ਇਲਾਕੇ 'ਚ ਵਿਖਾਉਣਾ, ਸਾਡੇ ਵੀ ਕਿਸੇ ਦਿਨ ਆਓ ਤੁਹਾਨੂੰ ਦੱਸਾਂ, ਉੱਥੇ ਵੀ ਨੱਤ ਸਾਹਿਬ ਹੋਣੇ ਸਾਨੂੰ ਦੱਸਦੇ ਵੀ ਛੇਹਰਟੇ ਦੇ ਵਿੱਚ ਇੰਨਾ ਨਸ਼ਾ, ਉਹਨਾਂ ਇਲਾਕਿਆਂ ਦੇ ਵਿੱਚ ਵੀ, ਤੇ ਉੱਥੇ ਤੇ ਸਾਡੇ ਐਮ ਐਲ ਏ ਲੋਕਾਂ ਕੋਲ ਪੈਸੇ ਲੈਂਦੇ ਫਿਰਦੇ ਨੇ ਯਾਰ।
ਮੈਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।